ਬਾਅਦ ਖਤਮ ਹੀ ਹੋ ਗਿਆ।
ਬਸ ਜਦ ਬਾਬਾ ਜੀ ਨੇ ਆਪਦੇ ਹੱਥ ਨਾਲ ਇੱਥੇ ਪਿੱਪਲ ਦੀ ਟਾਹਣੀ ਲਾਤੀ, ਉਹ ਦਰਖਤ ਬਣ ਗਿਆ, ਮੁੜ ਕੇ ਕਦੇ ਭੂਤ ਪ੍ਰੇਤ ਕੋਈ ਸੁਣਨ ਨੂੰ ਨਹੀਂ ਮਿਲੇ।
ਟਾਹਣੀ ਲਾਤੀ, ਬਣ ਗਿਆ ਜੀ। ਕੁਛ ਨਹੀਂ ਕਿਸੇ ਨੇ ਜਾਣੀ ਪਿੰਡ ਚੋਂ ਵੀ ਨਹੀਂ ਕਿਸੇ ਨੇ ਕਿਹਾ ਹੈਗਾ ਵੀ ਉੱਥੇ ਆਹ ਕੰਮ ਆ ਜਾਂ ਕੁਛ ਹੋਰ ਆ। ਉਦੋਂ ਪਹਿਲਾਂ ਸੁਣਨ ਨੂੰ ਮਿਲਦੀਆਂ ਸੀ ਇਹ ਗੱਲਾਂ।
ਓਕੇ ਓਕੇ ਓਕੇ, ਯਾਨੀ ਕਿ ਬਾਬਾ ਜੀ ਬਹੁਤ ਕਰਨੀ ਵਾਲੇ ਸੀਗੇ, ਪਿੰਡ ਦੇ ਲੋਕ ਪੂਰੀ ਮਾਨਤਾ ਰੱਖਦੇ ਸੀ ਉਹਨਾਂ ਦੀ।
ਹੂੰ ਹਾਂ ਜੀ, ਕਰਨੀ ਵਾਲੇ ਸੀਗੇ। ਹਾਂ, ਪੂਰਾ ਹੀ ਰੱਖਦੇ ਸੀਗੇ ਜੀ।
ਓਕੇ ਓਕੇ,
ਪਿੰਡ 'ਚ ਉਹਨਾਂ ਦਾ, ਉਹਨਾਂ ਨੂੰ ਆਪਣੇ ਪਿੰਡ 'ਚ ਉਹਨਾਂ ਦੀ ਡੈਥ ਹੋਈ ਆ, ਇੱਥੇ ਉਹਦਾ ਸਮਾਧ ਬਣੀ ਹੋਈ ਆ ਉਹਨਾਂ ਦੀ ਹਾਂ ਜੀ, ਉਹਨਾਂ ਦੀ ਜਾਣੀ ਕਿ ਇੱਥੇ।
ਅੱਛਾ ਅੱਛਾ ਅੱਛਾ, ਉਹਨਾਂ ਦੀ ਸਮਾਧ ਬਣੀ ਹੋਈ ਆ। Assi & tusi T V ਦੇ ਸਾਰੇ ਦਰਸ਼ਕਾਂ ਨੂੰ ਰਾਜੂ ਪੰਜਾਬੀ ਦੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਦੋਸਤੋ, ਅੱਜ ਅਸੀਂ ਤੁਹਾਨੂੰ ਬਹੁਤ ਹੀ ਭਾਗਾਂ ਵਾਲੇ ਪਿੰਡ ਦੇ ਦਰਸ਼ਨ ਕਰਾਉਣ ਲਿਆਏ ਹਾਂ। ਭਾਗਾਂ ਵਾਲਾ ਇਸ ਲਈ ਕਿ ਅਸੀਂ ਜਦ ਇਸ ਪਿੰਡ ਵਿੱਚ ਦੀ ਲੰਘ ਰਹੇ ਸੀ ਨਾ, ਸਾਨੂੰ ਇੱਥੇ ਨੇੜੇ ਨੇੜੇ ਬਹੁਤ ਪੁਰਾਣੇ ਵੱਡੇ ਵੱਡੇ ਬਰੋਟੇ ਪਿੱਪਲ ਦੇਖੇ ਤਾਂ ਮਨ 'ਚ ਖਿਆਲ ਆਇਆ, ਠੰਡੀ ਠੰਡੀ ਹਵਾ ਚੱਲ ਰਹੀ ਸੀ ਵੀ ਯਾਰ ਕਿੰਨੇ ਭਾਗਾਂ ਵਾਲੇ ਨੇ ਉਹ ਲੋਕ ਜਿਹੜੇ ਇਹਨਾਂ ਬਰੋਟਿਆਂ ਪਿੱਪਲਾਂ 'ਚ ਰਹਿੰਦੇ ਨੇ, ਕਿਉਂਕਿ ਅੱਜ ਕੱਲ੍ਹ ਇੰਨੇ ਪੁਰਾਣੇ ਪਿੱਪਲ ਬਰੋਟੇ ਦੇਖਣ ਨੂੰ ਕਿਤੇ ਕਿਤੇ ਨਸੀਬ ਹੁੰਦੇ ਨੇ, ਵੀ ਇਸ ਪਿੰਡ 'ਚ ਕਿੰਨੀ ਆਕਸੀਜਨ ਦਾ ਭੰਡਾਰ ਹੋਊਗਾ। ਤੇ ਫਿਰ ਸਾਡਾ ਮਨ ਕੀਤਾ ਵੀ ਇਹਦੀ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਜਾਵੇ। ਆਹ ਦੇਖੋ, ਜਦੋਂ ਆਪਾਂ ਕਿਤੇ ਬਰੋਟਾ ਲੱਗਿਆ ਦੇਖਦੇ ਹਾਂ ਨਾ, ਉਹਦੀਆਂ ਇੱਕ ਜਟਾਂ ਜਿਹੀਆਂ ਲਟਕਦੀਆਂ ਹੁੰਦੀਆਂ ਨੇ, ਤੇ ਦੇਖੋ ਵੀ ਦੋ ਸੌ ਢਾਈ ਸੌ ਸਾਲ ਪੁਰਾਣਾ ਹੋਣਾ, ਉਹ ਜਟਾਂ ਨੇ ਤਣੇ ਦਾ ਰੂਪ ਲੈ ਲਿਆ, ਜੜਾਂ ਬਣ ਕੇ ਜ਼ਮੀਨ ਦੇ ਵਿੱਚ ਗੜ ਗਈਆਂ ਨੇ। ਇੱਧਰ ਵੀ ਉਹ ਵੀ ਦੇਖੋ ਜੀ, ਥਾਂ ਥਾਂ ਤੇ ਨਾ ਉਹ ਸਾਰੀਆਂ ਜਟਾਂ ਨੇ ਜਿਹੜੀਆਂ ਉਹ ਜੜਾਂ ਦਾ ਰੂਪ ਲੈ ਚੁੱਕੀਆਂ ਨੇ। ਇੰਨਾ ਕੁ ਪੁਰਾਣਾ ਇਹ ਬਰੋਟਾ ਵਾ ਤੇ ਪਿੱਪਲ ਇਹ ਇਕੱਠੇ ਲਾਏ ਹੋਏ ਨੇ ਕਿਸੇ ਨੇ। ਲੱਖਾਂ ਹੀ ਟਨ ਜਿਹੜੀ ਹੈਗੀ ਆ, ਲੱਖਾਂ ਹੀ ਕੁਆਂਟਲ ਜਿਹੜੀ ਆਕਸੀਜਨ ਆ ਇਹ ਸਾਲ ਦੇ ਵਿੱਚ ਇਹ ਲੋਕਾਂ ਨੂੰ ਦਿੰਦੇ ਨੇ। ਔਰ ਇਸ ਪਿੰਡ ਦੇ ਵਿੱਚ ਨਾ ਇਹੋ ਜਿਹੇ ਦਰਖਤ ਸਾਨੂੰ ਥੋੜ੍ਹੇ ਥੋੜ੍ਹੇ ਫਰਕ ਨਾਲ ਬਹੁਤ ਜ਼ਿਆਦਾ ਦੇਖਣ ਨੂੰ ਮਿਲੇ, ਤਾਂ ਸਾਡਾ ਮਨ ਕੀਤਾ ਵੀ ਇਹਦੀ ਅਸੀਂ ਵੀਡੀਓ ਬਣਾ ਕੇ ਲੋਕਾਂ ਨੂੰ ਦਿਖਾਈਏ ਵੀ ਇਸ ਤਰ੍ਹਾਂ ਦੇ ਦਰਖਤ ਹਜੇ ਵੀ ਹੈਗੇ ਨੇ। ਅਸੀਂ ਨਾ ਆਪ ਵੀ ਬਚਪਨ ਦੇ ਵਿੱਚ ਬਰੋਟੇ ਦੀ ਉਹ ਦਾੜੀ ਜਿਹਨੂੰ ਫੜ ਕੇ ਬਹੁਤ ਝੂਟੇ ਲਏ ਹੋਣਗੇ, ਤੇ ਫਿਲਮਾਂ 'ਚ ਵੀ ਆਪਾਂ ਅਕਸਰ ਦੇਖਦੇ ਹਾਂ ਉਹਨਾਂ ਦਾ ਇਸਤੇਮਾਲ ਹੁੰਦਾ, ਤੇ ਜਿਹੜੇ ਮਤਲਬ ਰਾਜੇ ਮਹਾਰਾਜਿਆਂ ਤੇ ਫਿਲਮਾਂ ਬਣਦੀਆਂ ਨੇ, ਜੰਗਲਾਂ ਸ਼ੂਟਿੰਗਾਂ ਹੁੰਦੀਆਂ, ਉਹਨਾਂ 'ਚ ਤਾਂ ਅਕਸਰ ਹੀ ਦਿਖਾਏ ਜਾਂਦੇ ਨੇ ਉਹ ਬਰੋਟੇ। ਉਹੀ ਜਿਹੜੀਆਂ ਬਰੋਟੇ ਦੀਆਂ ਜੜ੍ਹਾਂ ਪਤਲੀਆਂ ਪਤਲੀਆਂ ਹੁੰਦੀਆਂ ਨੇ, ਤੇ ਆਹ ਦੇਖੋ ਉਹ ਤਣੇ ਦਾ ਰੂਪ ਲੈ ਚੁੱਕੀਆਂ ਨੇ। ਅਸੀਂ ਸਾਰੇ ਦਰਸ਼ਕਾਂ ਨੂੰ ਇੱਕ ਸਵਾਲ ਜ਼ਰੂਰ ਪੁੱਛਾਂਗੇ ਵੀ ਦੇਖੋ, ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੈਗਾ ਵੀ ਇਹ ਕਿੰਨਾ ਕੁ ਪੁਰਾਣਾ, ਸਾਡਾ ਅੰਦਾਜ਼ਾ ਵਾ। ਤੁਸੀਂ ਵੀ ਸਾਰਿਆਂ ਨੇ ਆਪਣਾ ਅੰਦਾਜ਼ਾ ਲਾ ਕੇ ਜ਼ਰੂਰ ਦੱਸਿਓ ਵੀ ਇਹ ਕਿੰਨੇ ਸੌ ਸਾਲ ਪੁਰਾਣਾ ਦਰਖਤ ਹੋ ਸਕਦਾ, ਜਿਹਦੀਆਂ ਜਿਹੜੀ ਦਾੜੀ ਸੀਗੀ ਉਹ ਤਣੇ ਦਾ ਰੂਪ ਲੈ ਚੁੱਕੀ ਹੈ, ਇੰਨੀਆਂ ਮਤਲਬ ਜ਼ਿਆਦਾ ਉਹ ਹੋ ਚੁੱਕੀਆਂ ਨੇਗੀਆਂ। ਤੇ ਉਧਰੋਂ ਵੀ ਪਾਓ, ਪੱਕਾ ਤਾਂ ਸਾਨੂੰ ਪਤਾ ਨਹੀਂ, ਬਾਕੀ ਇੱਥੇ ਸੁੰਨ ਸਰਾਂ ਹੈਗੀ ਆ, ਸਾਹਮਣੇ ਲੱਗਦਾ ਕੋਈ ਬੰਦਾ ਜ਼ਰੂਰ ਕੰਮ ਕਰ ਰਿਹਾ ਖੇਤ 'ਚ, ਪਤਾ ਨਹੀਂ ਉਹ ਮਾਲਕ ਆ ਜਾਂ ਮਜ਼ਦੂਰ ਆ ਜਾਂ ਕੌਣ ਆ, ਉਹਨੂੰ ਪੁੱਛ ਰਹੇ ਆ ਵੀ ਇਹ ਕਿੰਨਾ ਕੁ ਪੁਰਾਣਾ ਦਰਖਤ ਆ, ਤੇ ਆ ਜਿਹੜਾ ਇੱਧਰ ਬਣਿਆ ਹੋਇਆ ਮੰਦਿਰ ਆ ਕਿ ਸਮਾਧ ਆ, ਇਹਦਾ ਵੀ ਕੀ ਇਤਿਹਾਸ ਆ, ਇੱਥੇ ਵੀ ਆਪਾਂ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਬਾਈ ਜੀ ਗੱਲ ਸੁਣ, ਇੱਕ ਮਿੰਟ ਆਓ ਜੀ, ਉਹ ਆ ਰਹੇ ਨੇ ਜੀ ਭਾਈ ਸਾਹਿਬ, ਉਹਨਾਂ ਨੂੰ ਪੁੱਛਦੇ ਆਓ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਹਾਡਾ ਨਾਂ ਦੱਸੋਗੇ?
ਨਾਂ ਮੇਰਾ ਹੈਗਾ ਜੀ ਯਾਦਵਿੰਦਰ।
ਅੱਛਾ, ਯਾਦਵਿੰਦਰ, ਤੁਸੀਂ ਅੱਜ ਗੁਰਮਾ ਪਿੰਡ ਦੇ ਹੀ ਰਹਿਣ ਵਾਲੇ ਹੋ?
ਹਾਂ, ਯਾਦਵਿੰਦਰ। ਹਾਂ, ਗੁਰਮਾ ਪਿੰਡ ਹੈ ਜੀ ਆਪਣਾ।
ਠੀਕ ਆ। ਬਾਈ, ਅਸੀਂ ਲੰਘੇ ਜਾਂਦੇ ਸੀਗੇ, ਆਪਣਾ YouTube channel ਆ, ਤੇ ਸਾਨੂੰ ਆ ਬਰੋਟੇ ਨੇ ਬੜਾ ਆਕਰਸ਼ਿਤ ਕੀਤਾ ਵੀ ਜਿਹੜੀ ਉਹਦੀ ਦਾੜੀ ਜੀ ਲਟਕਦੀ ਹੁੰਦੀ ਆ, ਸਾਨੂੰ ਐਂ ਲੱਗਿਆ ਵੀ ਉਹਨੇ ਵੱਧ ਕੇ ਵੀ ਜ਼ਮੀਨ ਦੇ ਵਿੱਚ ਜੜ੍ਹਾਂ ਦਾ ਰੂਪ ਲੈ ਲਿਆ, ਵੀ ਇਹ ਜਿਵੇਂ ਬਹੁਤ ਪੁਰਾਣਾ ਹੁੰਦਾ।
ਓਕੇ ਜੀ। ਹਾਂਜੀ।
ਸਾਡਾ ਮਨ ਕਰਿਆ ਵੀ ਇਹਦੇ ਬਾਰੇ ਜਾਣਕਾਰੀ ਲਈਏ, ਤੇ ਤਾਂ ਤੁਹਾਨੂੰ ਅਸੀਂ ਤਕਲੀਫ ਦਿੱਤੀ ਆ।
ਇਹ ਅੱਛਾ, ਹਾਂ ਜੀ, ਇਹ ਡੇਢ ਦੋ ਸੌ ਸਾਲ ਪੁਰਾਣਾ ਹੋਊਗਾ ਜੀ।
ਤਾਂ ਦੱਸੋਗੇ ਕਿੰਨਾ ਕੁ ਪੁਰਾਣਾ? ਅੱਛਾ ਜੀ।
ਇਹ ਦਾੜੀਆਂ ਇਹਦੀਆਂ ਜਾਣੀ ਇੱਕਣੀ ਨੇ, ਇਦਾਂ ਦੇ ਇਹੀ ਤਾਂ ਦੇਖਦੇ ਆ ਜਾਣੀ।
ਹਾਂਜੀ। ਅੱਛਾ, ਜਦ ਦੀ ਤੁਹਾਨੂੰ ਸੁਰ- ਸੁਰਤ ਸੰਭਲੀ ਆ ਐਂ ਦੇਖਦੇ ਹੋ, ਫਿਰ ਤਾਂ ਬਾਹਲਾ ਪੁਰਾਣਾ ਵਾ।
ਹਾਂ ਜੀ, ਐਂ ਹੀ ਦੇਖਦੇ ਆ ਜੀ। ਬਹੁਤ ਪੁਰਾਣਾ ਬਰੋਟਾ ਪੁਰਾਣਾ ਜੀ। ਇੱਕ ਉਧਰ ਆ, ਉਹਦੇ ਬਾਰੇ ਇਤਿਹਾਸ ਹੈ ਜੀ।
ਅੱਛਾ। ਅੱਛਾ ਜੀ।
ਉਹਦੇ ਥੱਲੇ ਜੀ ਕੋਈ ਜਾਣੀ ਸਾਡੇ ਬਚਪਨ ਵੇਲੇ ਉਧਰ ਜਾਣੀ ਕਹਿੰਦੇ ਹੁੰਦੇ ਸੀ ਭੂਤਾਂ ਨੱਚਦੀਆਂ ਨੇ, ਉੱਥੋਂ ਜੀ ਕੋਈ ਲੰਘਦਾ ਨਹੀਂ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ। ਅੱਛਾ।
ਜਾਣੀ ਇੰਨਾ ਉਹ ਬਰੋਟੇ ਦਾ ਪ੍ਰਭਾਵ ਸੀਗਾ।
ਅੱਛਾ ਜੀ।
ਜਾਣੀ ਜੇ ਕਿਸੇ ਨੇ, ਇਹ ਤਾਂ ਸੜਕ ਤਾਂ ਹੁਣ ਬਣੀ ਆ ਆਪਣੇ, ਜੇ ਕੋਈ ਰਾਤ ਨੂੰ ਕੋਈ ਘੱਟ ਵੱਧ ਜੇ ਲੰਘਣਾ ਐ, ਹਾਂ, ਬਾਲ ਬਾਲ ਪਾ ਕੇ ਲੰਘਦੇ ਹੁੰਦੇ ਸੀਗੇ।
ਅੱਛਾ ਜੀ। ਪਹਿਲਾਂ ਜਦ ਕੱਚੇ ਰਾਹ ਹੁੰਦੇ ਸੀ, ਜਾਣੀ ਕਿ ਉਹ ਬਰੋਟੇ ਕੋਲੇ ਕੋਈ ਜਾਂਦਾ ਨਹੀਂ ਸੀ, ਪਿੱਪਲ ਕੋਲ ਡਰਦੇ ਸੀ ਲੋਕ।
ਨਹੀਂ, ਕੋਈ ਨਹੀਂ ਜਾਂਦਾ ਜੀ ਉਹਦਾ। ਹਾਂ, ਉਹਦਾ ਪੱਕਾ ਇਤਿਹਾਸ ਹੈ ਜੀ, ਜਾਣੀ ਹੈ ਗੱਲ ਸਹੀ ਵੀ ਹੈ ਇਹਦੇ 'ਚ।
ਅੱਛਾ।
ਹਾਂ, ਭੂਤਾਂ ਹੈਗੀਆਂ ਜਿਵੇਂ।
ਭਾਈ, ਇਹ ਕੀ ਚੀਜ਼ ਹੈ, ਇਹਦਾ ਕੀ ਇਤਿਹਾਸ ਆ?
ਇੱਥੇ ਪਹਿਲਾਂ ਬਾਬਾ ਸਮਾਈ ਦਾਸ ਜੀ ਰਹਿਣ ਲੱਗੇ ਸੀਗੇ ਜੀ, ਬਹੁਤ ਕਰਨੀ ਵਾਲੇ, ਜਾਣੀ ਉਹਦੀ ਸਮਾਧ ਵੀ ਬਣੀ ਹੋਈ ਆ।
ਅੱਛਾ ਜੀ। ਅੱਛਾ ਜੀ।
ਅਸੀਂ ਤਾਂ ਜਾਣੀ ਦੇਖਿਆ ਨਹੀਂ। ਉਸ ਤੋਂ ਬਾਅਦ ਬਾਬਾ ਸੀਤਲ ਦਾਸ ਜੀ ਆਏ, ਇਹ ਜਾਣੀ ਡੇਰੇ ਦੇ ਤੌਰ ਤੇ ਇਹ ਫਿਰ ਡੇਰਾ ਜਾਣੀ ਚੱਲ ਪਿਆ।
ਅੱਛਾ ਅੱਛਾ ਜੀ।
ਹੁਣ ਬਾਬਾ ਭੋਲਾ ਦਾਸ ਜੀ ਆਏ ਨੇ ਉਰੇ।
ਅੱਛਾ ਜੀ।
ਚਲੋ ਇਹ ਹੋ ਗਏ, ਇਹ ਵੀ ਸੌ ਸਾਲ ਜਾਣੀ ਹੋਊਗਾ ਇਹ ਪੁਰਾਣਾ ਜਾਣੀ ਬਣਿਆ ਹੋਇਆ।
ਅੱਛਾ ਅੱਛਾ।
ਹਾਂ, ਇਹ ਪਹਿਲਾਂ ਤਾਂ ਉਹੀ ਪਈ ਸੀਗੀ ਜਗ੍ਹਾ। ਚੱਲ ਉਦੋਂ ਬਾਅਦ ਸਮਾਈ ਦਾਸ ਆ ਗਏ, ਉਦੋਂ ਬਾਅਦ ਚੱਲ ਸਾਧੂ ਹੋਰ ਆ ਗਏ, ਹੁਣ ਇਹ ਆ ਗਏ ਜਾਣੀ ਤੀਜੇ ਸਾਧੂ।
ਠੀਕ ਆ ਜੀ।
ਸਮਾਈ ਦਾਸ ਜੀ ਨੇ ਜਲ ਧਾਰਾ ਕੀਤਾ। ਉਦੋਂ ਬਾਅਦ ਉਹ ਜਿਹੜਾ ਪਿੱਪਲ ਖੜਾ ਉਹਨਾਂ ਨੇ, ਹਾਂ, ਉਹ ਟਾਹਣੀ ਲਾਈ ਸੀਗੀ ਜੀ ਕੋਲ ਜਾ।
ਅੱਛਾ ਜੀ। ਹਾਂਜੀ, ਉਹ ਪਿੱਪਲ ਤੇ ਕੈਮਰਾ ਮਾਰੋ ਜੀ। ਅੱਛਾ, ਇੱਕ ਟਾਹਣੀ ਲਾਈ ਸੀ।
ਹਾਂ, ਟਾਹਣੀ ਲਾਈ ਸੀ, ਜਾਣੀ ਪਿੱਪਲ ਉਹ ਹੁਣ ਹਰਾ ਖੜਾ ਜਦੋਂ ਨੇ।
ਅੱਛਾ,
ਬਾਕੀ ਇਹ ਬਰੋਟੇ ਬਾਰੇ ਤਾਂ ਘੱਟ ਆ, ਉਹਦਾ ਇਤਿਹਾਸ ਵੱਧ ਆ ਜੀ, ਉਹਦੇ ਕੋਲ ਚੱਲੋ ਤੁਸੀਂ।
ਉਹਦਾ ਕੀ ਇਤਿਹਾਸ ਆ ਜੀ?
ਉਹ ਜੀ ਇਹਦੇ ਨਾਲੋਂ ਬਹੁਤ ਪੁਰਾਣਾ।
ਆ ਚੱਲੀ ਉੱਥੇ ਮਾੜਾ ਦਿਖਾਓਗੇ?
ਹਾਂ, ਚਲੋ ਜੀ, ਆ ਕਹੀ ਮੈਂ ਉਰੇ ਰੱਖ ਜਾਂਦਾ।
ਚਲੋ ਆ ਰੱਖ ਦੋ ਜੀ, ਰੱਖ ਦੋ, ਰੱਖ ਦੋ।
ਚਲੋ
ਆਓ ਜੀ ਆਓ।
ਉਹ ਜੀ ਲੰਘੋ ਨਾ ਵੀ ਇਹਨਾਂ ਦੇ ਥੱਲੇ ਭੂਤਾਂ ਨੱਚਦੀਆਂ ਨੇ ਜਾਣੀ ਜੇ ਅਸੀਂ।
ਅੱਛਾ ਜੀ। ਦੁਬਾਰਾ ਤੁਸੀਂ ਵੀ ਇਹਦਾ ਇਤਿਹਾਸ ਆ, ਕੀ ਦੱਸਣਾ ਚਾਹੁੰਦੇ ਸੀ ਇਹਦੇ ਬਾਰੇ?
ਇਹ ਜੀ ਜਿਹੜਾ ਬਰੋਟਾ, ਇਹ ਤਿੰਨ ਸੌ ਸਾਲ ਪੁਰਾਣਾ ਬਰੋਟਾ, ਉਦੋਂ ਵੱਧ ਭਾਵੇਂ ਹੋਵੇ।
ਅੱਛਾ ਜੀ।
ਹਾਂ ਜੀ, ਇਹਦੇ ਸਾਡੇ ਬਜ਼ੁਰਗ ਜਿਹੜੇ ਪੁਰਾਣੇ ਸੀਗੇ ਜਾਣੀ ਉਹ ਜਾਣੀ ਦੱਸਦੇ ਹੁੰਦੇ ਵੀ ਇਹਦੇ ਥੱਲੇ ਜੀ ਰਾਤ ਨੂੰ ਲੰਘੇ ਹੋਣਾ ਵੀ ਬਾਰਾਂ, ਜਿਵੇਂ ਹੁੰਦਾ ਬਾਰਾਂ ਵਜੇ ਕਹਿੰਦੇ ਹੁੰਦੇ ਨੇ ਭੂਤਾਂ ਨੱਚਦੇ ਨੇ, ਇਹ ਤੋਂ ਡਰਦੇ ਜੀ ਇੱਥੋਂ ਜੀ ਕੋਈ ਲੰਘਦਾ ਨਹੀਂ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਵੈਸੇ ਹੁਣ ਵੀ ਨਹੀਂ ਕੋਈ ਇੱਥੇ ਆਉਂਦਾ ਹੈਗਾ, ਦੇਖ ਲਓ ਉਰਾ ਪਰਾ ਪਿਆ ਸੁੰਨ ਸਰਾਂ।
ਅੱਛਾ, ਆ ਹੁਣ ਵੀ ਸੁੰਨ ਸਰਾਂ ਜੀ ਪਈ ਆ। ਹਾਂ
ਇਹਦੇ ਥੱਲੇ ਜਾਣੀ ਜੇ ਲੰਘਣਾ ਕਿਸੇ ਨੇ, ਅਸੀਂ ਵੀ ਉਹ ਪਰੇ ਜੀ ਹੋ ਕੇ ਲੰਘਦੇ ਹੁੰਦੇ ਸੀਗੇ ਜਾਣੀ।
ਹਾਂਜੀ। ਅੱਛਾ, ਇਹ ਥੱਲੇ ਲੰਘਦੇ ਨਹੀਂ
ਹਾਂ, ਇਹ ਗੱਲ ਜਾਣੀ ਅਸਲੀਅਤ ਹੈ, ਮੈਂ ਝੂਠ ਨਹੀਂ ਹੈਗੀ।
ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਭੂਤਾਂ ਦੀ ਤੁਸੀਂ ਗੱਲ ਸੁਣੀ ਸੁਣੀ ਹੈ ਜਾਂ ਕਿਸੇ ਨਾਲ ਕੁਝ ਵਾਪਰਿਆ ਵੀ ਹੈ ਕਦੇ ਕੋਈ?
ਇਹ ਪਹਿਲਾਂ ਵਾਪਰਿਆ ਹੋਊਗਾ ਜਾਣੀ ਇੱਥੇ ਹੁੰਦੀਆਂ ਵੀ ਸੀਗੀਆਂ, ਪਤਾ ਨੱਚ ਜੇ ਬਜ਼ੁਰਗਾਂ ਨੇ ਦੇਖੇ ਨੇ ਤਾਂ ਹੀ ਕਿਹਾ।
ਅੱਛਾ, ਬਜ਼ੁਰਗਾਂ ਨੇ ਦੇਖੀਆਂ ਨੇ,
ਚਲੋ ਅਸੀਂ ਤਾਂ ਨਿਆਣੇ ਹੁੰਦੇ ਦੇਖੀਆਂ ਤਾਂ ਹੈ ਨਹੀਂ, ਜਾਣੀ ਅਸੀਂ ਸੁਣੇ ਹੀ ਆ, ਅਸੀਂ ਪਰੇ 'ਚ ਹੀ ਲੰਘ ਜਾਂਦੇ ਹੁੰਦੇ ਸੀ ਇਹਦੇ 'ਚ।
ਸੁਣਿਆ ਸੁਣਿਆ ਹੀ ਆ। ਅੱਛਾ ਜੀ।
ਚਲੋ ਇੱਕਣਾ ਇੰਨਾ ਇਹਦਾ ਇਤਿਹਾਸ ਹੈ ਜੀ। ਤਿੰਨ ਚਾਰ ਸੌ ਸਾਲ ਪੁਰਾਣਾ ਹੋਊਗਾ ਇਹ ਬਰੋਟਾ।
ਅੱਛਾ, ਤਿੰਨ ਸੌ ਸਾਲ ਚ ਲਗਭਗ ਹੋਊਗਾ ਜੀ।
ਹਾਂ ਜੀ, ਹੋਊਗਾ।
ਚਲੋ ਬਾਈ ਜੀ, ਤੁਸੀਂ ਨਾ ਆਪਣਾ ਕੀਮਤੀ ਟਾਈਮ, ਤੁਹਾਡਾ ਕੰਮ ਵੀ ਛਡਾਇਆ, ਤੁਸੀਂ ਟਾਈਮ ਦਿੱਤਾ ਸਾਨੂੰ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ, ਕੋਈ ਗੱਲ ਨਹੀਂ।
ਤੇ ਚਲੋ ਇੱਧਰ ਲੈ ਲਓ ਹੁਣ।
ਇੱਕ ਮਿੰਟ। ਹਾਂ, ਜਾਣੀ ਇਹ ਬਰੋਟੇ ਥੱਲੇ ਝੂਠ ਗੱਲ ਨਹੀਂ ਜੀ ਹੈਗੀ, ਸੱਚਾਈ ਹੈ ਇਹ ਪੂਰੀ।
ਹੂੰ
ਬਾਕੀ ਕਿਸੇ ਨੂੰ ਪਿੰਡ ਤੋਂ
ਨੂੰ ਅਸੀਂ ਤਿੰਨ ਤਿੰਨ ਸੌ ਸਾਲ ਪੁਰਾਣੇ ਪਿੰਡ ਗੁਰਮਾ ਦੇ, ਜ਼ਿਲ੍ਹਾ ਲੁਧਿਆਣੇ ਦੇ ਜਿਹੜੇ ਬਰੋਟੇ ਪਿੱਪਲ ਦਿਖਾਏ ਨੇ। ਇੱਕ ਬੰਦੇ ਦਾ ਅਸੀਂ ਕੰਮ ਵੀ ਛਡਾ ਕੇ ਪੁੱਛਿਆ, ਬਾਈ ਕਹਿੰਦਾ ਇੱਥੇ ਅਸੀਂ ਦੇਖੀਆਂ ਤਾਂ ਹੈ ਨਹੀਂ, ਪਰ ਸਾਡੇ ਬਜ਼ੁਰਗ ਦੱਸਦੇ ਨੇ ਉਹਨਾਂ ਨੇ ਇੱਥੇ ਭੂਤਾਂ ਨੱਚਦੀਆਂ ਦੇਖੀਆਂ ਨੇ, ਵੀ ਪਿੰਡ ਦਾ ਕੋਈ ਬੰਦਾ ਇੱਥੋਂ ਦੀ ਰਾਤ ਨੂੰ ਹਨੇਰੇ ਹੋਏ ਜਾਂ ਸਿਖਰ ਦੁਪਹਿਰੇ ਇੱਥੋਂ ਦੀ ਲੰਘਦਾ ਨਹੀਂ ਹੁੰਦਾ ਸੀਗਾ। ਪਰ ਇੱਕ ਗੱਲ ਤਾਂ ਜ਼ਰੂਰ ਹੈਗੀ ਆ, ਚਲੋ ਭੂਤਾਂ ਹੈਗੀਆਂ ਸੀ ਜਾਂ ਨਹੀਂ ਹੈਗੀਆਂ ਸੀ, ਇਹੋ ਜਿਹੇ ਜਿਹੜੇ ਦਰਖਤ ਨੇਗੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਮੈਂ ਸੋਚਦਾ ਵੀ ਬਹੁਤ ਹੀ ਭਾਗਾਂ ਵਾਲੇ ਨੇ ਉਹ ਲੋਕ, ਉਹ ਪਿੰਡ ਜਿੱਥੇ ਹਜੇ ਵੀ ਇਹ ਢਾਈ ਢਾਈ ਸੌ ਤਿੰਨ ਤਿੰਨ ਸੌ ਸਾਲ ਪਿੱਪਲ ਬਰੋਟੇ ਹੈਗੇ ਨੇ, ਕਿਉਂਕਿ ਅੱਜ ਜਿਹੜਾ ਇੰਟਰਨੈਟ ਦਾ ਯੁੱਗ ਆ, ਆਪਾਂ ਨੂੰ ਅਕਸਰ ਹੀ ਵਿੱਚ ਰੀਲਾਂ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਜਾਂਦਾ ਵੀ ਇਹ ਜਿਹੜੀ ਤਰਵੈਣੀ ਹੁੰਦੀ ਆ, ਤਰਵੈਣੀ ਤਾਂ ਇਹ ਹੈ ਨਹੀਂ, ਨਿੰਮ ਤਾਂ ਇਹ 'ਚ ਹੈ ਨਹੀਂਗਾ। ਪਿੱਪਲ, ਨਿੰਮ, ਬਰੋਟਾ ਜਿੱਥੇ ਇਕੱਠੇ ਹੋਣ ਉਹਨੂੰ ਤਰਵੈਣੀ ਕਹਿੰਦੇ ਨੇ, ਵੀ ਉੱਥੇ ਆਕਸੀਜਨ ਵੱਧ ਤੋਂ ਵੱਧ ਔਰ ਸ਼ੁੱਧ ਤੋਂ ਸ਼ੁੱਧ ਹੁੰਦੀ ਆ। ਤੇ ਫਿਰ ਵੀ ਜਿਹੜਾ ਪਿੱਪਲ ਆ ਚੌਵੀ ਘੰਟੇ ਆਕਸੀਜਨ ਤਾਂ ਛੱਡਦਾ ਹੀ ਆ ਦੋਸਤੋ। ਇਸ ਕਰਕੇ ਮੈਂ ਕਿਹਾ ਵੀ ਅਸੀਂ ਅੱਜ ਬਹੁਤ ਹੀ ਭਾਗਾਂ ਵਾਲੇ ਪਿੰਡ ਪਿੰਡ ਗੁਰਮਾ ਚ ਆਏ ਸੀਗੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਅੱਜ ਦਾ ਜਿਹੜਾ ਆਪਣਾ ਇਹ ਰੀਲ ਆ ਵੀਡੀਓ ਇੱਥੇ ਹੀ ਸਮਾਪਤ ਕਰਦਾ, ਤੇ ਫੇਰ ਕੋਈ ਇਹੋ ਜਿਹੀ ਕੋਈ ਸਾਨੂੰ ਦਿਲਚਸਪ ਚੀਜ਼ ਲੱਗੂਗੀ ਫੇਰ ਜ਼ਰੂਰ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਸਾਰਿਆਂ ਨੂੰ।
ਹੋ ਗਈ, ਬਣ ਗਈ ਵਧੀਆ ਵੀਡੀਓ ਜੀ।
ਬਣ ਗਈ, ਬਣ ਗਈ, ਹੋਰ ਬਣ ਗਈ।
ਇਹ ਲੋਟ ਨਹੀਂ ਜੀ।
ਬਾਲੀ ਲੰਬੀ ਦੇਖਦੇ ਨਹੀਂ।